ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਦੋਂ ਦਾ ਭਾਰਤ ਸਰਕਾਰ ਨੇ ਅੱਠਵੇਂ ਪੇ ਕਮਿਸ਼ਨ ਦਾ ਐਲਾਨ ਕੀਤਾ ਹੈ, ਉਦੋਂ ਤੋਂ ਹੀ ਕੇਂਦਰੀ ਕਰਮਚਾਰੀਆਂ ਅਤੇ ਪੈਨਸ਼ਨਰਾਂ ਦੇ ਅੰਦਰ ਬਹੁਤ ਸਾਰੇ ਸਵਾਲ ਜਿਹੜੇ ਲਗਾਤਾਰ ਉੱਠ ਰਹੇ ਨੇ। ਪਹਿਲਾਂ ਤਾਂ ਦੋ ਹਜ਼ਾਰ ਪੱਚੀ ਜਨਵਰੀ ਤੋਂ ਪਹਿਲਾਂ ਇਹ ਡਰ ਸੀ ਵੀ ਪਤਾ ਨਹੀਂ ਇਹ ਸਰਕਾਰ ਪੇ ਕਮਿਸ਼ਨ ਦੇਗੀ ਜਾਂ ਨਹੀਂ ਦੇਗੀ। ਬੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਵੀ ਕੋਈ ਹੋਰ ਨਵਾਂ ਸਿਸਟਮ ਆਏਗਾ। ਤਾਂ ਉਸ ਤੋਂ ਬਾਅਦ ਜਦੋਂ ਸਰਕਾਰ ਨੇ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਪੇ ਕਮਿਸ਼ਨ ਬਿਠਾਉਣ ਦਾ ਐਲਾਨ ਕੀਤਾ ਵੀ ਦੇਵੇਗੀ ਸਰਕਾਰ, ਫਿਰ ਇਹ ਸਾਰਿਆਂ ਨੂੰ ਡਾਊਟ ਹੋ ਗਿਆ ਵੀ ਪਤਾ ਨਹੀਂ ਕਦੋਂ ਤੱਕ ਪੇ ਕਮਿਸ਼ਨ ਦਾ ਗਠਨ ਹੋਏਗਾ, ਮੀਟਿੰਗਾਂ ਸ਼ੁਰੂ ਹੋਣਗੀਆਂ, ਕਦੋਂ ਜਿਹੜਾ ਲਾਗੂ ਹੋਏਗਾ, ਕਦੋਂ ਪੈਸਾ ਖਾਤੇ 'ਚ ਆਏਗਾ। ਤੇ ਇਹ ਜਿਹੜੀ ਉਮੀਦ ਲਗਾਈ ਜਾ ਰਹੀ ਸਾਰਿਆਂ ਵੱਲੋਂ ਵੀ ਦੋ ਹਜ਼ਾਰ ਅਠਾਈ ਉਨੱਤੀ ਦੇ ਵਿੱਚ ਕਿਤੇ ਜਾ ਕੇ ਜਿਹੜਾ ਪੇ ਕਮਿਸ਼ਨ ਦਾ ਪੈਸਾ ਮਿਲੇਗਾ। ਫਿਰ ਹੁਣ ਸਰਕਾਰ ਨੇ ਜਿਹੜਾ ਨਵੰਬਰ ਦੇ ਵਿੱਚ ਐਲਾਨ ਕਰ ਦਿੱਤਾ ਪੇ ਕਮਿਸ਼ਨ ਦੇ ਗਠਨ ਦਾ, ਹੁਣ ਉਸ ਤੋਂ ਬਾਅਦ ਬੜੇ ਸਵਾਲ ਜਿਹੜੇ ਪੈਨਸ਼ਨਰਾਂ ਦੇ ਅੰਦਰ ਖਾਸ ਕਰਕੇ ਤੇ ਕੇਂਦਰੀ ਕਰਮਚਾਰੀਆਂ ਦੇ ਅੰਦਰ ਉੱਠ ਰਹੇ ਨੇ। ਸੋ ਦੋ ਜ਼ਰੂਰੀ ਸਵਾਲਾਂ ਦੀ ਗੱਲ ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਨੀ ਹੈ। ਬੜਾ ਸੋਸ਼ਲ ਮੀਡੀਆ ਤੇ, ਜਿਹੜਾ ਪ੍ਰਿੰਟ ਮੀਡੀਆ ਤੇ, ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਤੇ ਇਹ ਜਿਹੜੀਆਂ ਖਬਰਾਂ ਬਹੁਤ ਛਾਈਆਂ ਹੋਈਆਂ ਨੇ ਕਿ ਜਿਹੜਾ ਪੈਨਸ਼ਨਰਾਂ ਦੀ ਜਿਹੜੀਆਂ ਯੂਨੀਅਨਾਂ ਨੇ, ਉਹਨਾਂ ਦੇ ਵੱਲੋਂ ਬਹੁਤ ਬਹੁਤ ਵੱਡੇ ਪੱਧਰ ਤੇ ਆਪੋ ਆਪਣੇ ਹਲਕੇ ਦੇ ਐਮਪੀ, ਐਮਐਲਏ ਨੂੰ ਮੰਗ ਪੱਤਰ ਦਿੱਤੇ ਗਏ ਸੀ ਕਿ ਤੁਸੀਂ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓ। ਸੋ ਉਹਦੇ ਵਿੱਚ ਦੋ ਮੁੱਖ ਸਵਾਲ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਵੀਡੀਓ ਦੇ ਵਿੱਚ। ਤੁਹਾਨੂੰ ਸਭ ਨੂੰ ਇੱਕੋ ਬੇਨਤੀ ਹੈ ਕਿ ਆਪਾਂ ਇਸ ਚੈਨਲ ਤੇ ਹਮੇਸ਼ਾ ਤੁਹਾਡੇ ਜਾਣਕਾਰੀ ਭਰਪੂਰ ਗੱਲਬਾਤ ਸਾਂਝੀ ਕਰਦੇ ਰਹੀਦਾ। ਜੇਕਰ ਤੁਹਾਨੂੰ ਜਾਣਕਾਰੀਆਂ ਚੰਗੀਆਂ ਲੱਗਦੀਆਂ, ਤੁਸੀਂ ਵੀਡੀਓ ਨੂੰ ਲਾਈਕ, ਹਾਈਪ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਜਿਹੜੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਜਿਹੜੀ ਇੱਕ ਦਸੰਬਰ ਨੂੰ ਸਾਡੀ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਸ਼੍ਰੀ ਆਨੰਦ ਭਦੌਰੀਆ ਜੀ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਸਰਕਾਰ ਦੇ ਅੱਗੇ ਇਹ ਪੈਨਸ਼ਨਰਾਂ ਦੇ ਸਬੰਧ ਵਿੱਚ ਜਿਹੜਾ ਸਵਾਲ ਕੀਤਾ ਸੀ ਕਿ ਜਿਹੜਾ ਸਰਕਾਰ ਨੇ ਹਾਲ ਹੀ ਦੇ ਵਿੱਚ ਪੇ ਕਮਿਸ਼ਨ ਦੇ ਗਠਨ ਦਾ ਐਲਾਨ ਕੀਤਾ ਹੈ, ਉਹਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਜਾਂ ਸਿਰਫ ਐਲਾਨ ਕੀਤਾ? ਸੋ ਉਹਦੇ ਜਵਾਬ ਦੇ ਵਿੱਚ ਕੇਂਦਰੀ ਵਿੱਤ ਰਾਜ ਮੰਤਰੀ ਸ਼੍ਰੀ ਪੰਕਜ ਚੌਧਰੀ ਜੀ ਨੇ ਇਹ ਦੱਸਿਆ ਕਿ ਤਿੰਨ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਰਕਾਰ ਨੇ ਅਧਿਸੂਚਨਾ ਭਾਵ ਨੋਟੀਫਿਕੇਸ਼ਨ ਜਿਹੜਾ ਉਹ ਪੇ ਕਮਿਸ਼ਨ ਦੇ ਗਠਨ ਦਾ ਕਰ ਦਿੱਤਾ। ਉਹ ਸਵਾਲ ਜਿਹੜਾ ਉਹਨਾਂ ਨੇ ਜਵਾਬ ਕਲੀਅਰ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਸਵਾਲ ਪੁੱਛਿਆ ਗਿਆ ਬਹੁਤ ਜ਼ਰੂਰੀ ਕਿ ਪੇ ਕਮਿਸ਼ਨ ਜਿਹੜਾ ਉਹ ਮਿਲਣਾ ਪਤਾ ਨਹੀਂ ਹਜੇ ਕਦੋਂ ਹੈ ਤੇ ਮਹਿੰਗਾਈ ਲਗਾਤਾਰ ਵੱਧ ਰਹੀ ਹੈ, ਕਿ ਉਦੋਂ ਤੱਕ ਸਰਕਾਰ ਪੰਜਾਹ ਪਰਸੈਂਟ ਡੀਏ ਡੀਆਰ ਨੂੰ ਬੇਸਿਕ ਪੇ ਦੇ ਵਿੱਚ ਸ਼ਾਮਲ ਕਰੇਗੀ ਤੇ ਜਿਹੜੀ ਫੌਰੀ ਰਾਹਤ ਹੈ ਇਹ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ, ਕੇਂਦਰੀ ਕਰਮਚਾਰੀਆਂ ਨੂੰ ਦੇਗੀ? ਤਾਂ ਸਾਫ਼ ਜਿਹੜਾ ਮਨ੍ਹਾ ਸਰਕਾਰ ਨੇ ਕਰ ਦਿੱਤਾ ਹੈ ਕਿ ਇਹਦੇ ਬਾਰੇ ਹਜੇ ਸਰਕਾਰ ਕੋਲੇ ਕੋਈ ਵਿਚਾਰ ਨਹੀਂ ਹੈ ਕਿ ਜਿਹੜਾ ਬੇਸਿਕ ਸੈਲਰੀ ਔਰ ਬੇਸਿਕ ਪੈਨਸ਼ਨ ਦੇ ਵਿੱਚ ਡੀਏ ਜਾਂ ਡੀਆਰ ਨੂੰ ਮਰਜ ਕੀਤਾ ਜਾਣਾ ਜਾਂ ਨਹੀਂ। ਇਹਦੇ ਬਾਰੇ ਕੋਈ ਵੀ ਜਿਹੜਾ ਉਹਨਾਂ ਨੇ ਗੱਲ ਕਰਨ ਤੋਂ ਜਿਹੜਾ ਇਨਕਾਰ ਕਰ ਦਿੱਤਾ, ਇਹਦੇ ਬਾਰੇ ਸਰਕਾਰ ਵਿਚਾਰ ਨਹੀਂ ਕਰ ਰਹੀ ਹੈ। ਤੀਜਾ ਜਿਹੜਾ ਸਭ ਤੋਂ ਜ਼ਰੂਰੀ ਸਵਾਲ ਜਿਹੜਾ ਕੀਤਾ ਗਿਆ, ਇਹ ਦੋ ਦਸੰਬਰ ਨੂੰ ਰਾਜ ਸਭਾ ਦੇ ਵਿੱਚ ਇਹ ਕੀਤਾ ਗਿਆ ਸ਼੍ਰੀ ਜਵੇਦ ਅਲੀ ਖਾਨ, ਸ਼੍ਰੀ ਰਾਮਜੀ ਲਾਲ ਸੁਮਨ, ਇਹ ਮੈਂਬਰ ਪਾਰਲੀਮੈਂਟ ਦੇ ਵੱਲੋਂ, ਰਾਜ ਸਭਾ ਦੇ ਮੈਂਬਰਾਂ ਦੇ ਵੱਲੋਂ। ਜਿਹੜਾ ਜ਼ਰੂਰੀ ਸਵਾਲ ਇਹ ਸੀ ਕਿ ਜਿਹੜਾ ਅੱਠਵਾਂ ਪੇ ਕਮਿਸ਼ਨ ਹੈ ਉਹਦੇ ਵਿੱਚ ਕੀ ਪੈਨਸ਼ਨਰਾਂ ਦੀ ਜਿਹੜੀ ਪੈਨਸ਼ਨ ਆ ਉਹ ਵੀ ਰਿਵਾਈਜ਼ ਹੋ ਰਹੀ ਹੈ? ਤਾਂ ਉਹਦੇ ਸਬੰਧ ਦੇ ਵਿੱਚ ਜਿਹੜਾ Minister of State Finance Shri Pankaj Chaudhary ji ਨੇ ਜਵਾਬ ਦਿੱਤਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਤੁਹਾਡੀ ਸਕਰੀਨ ਤੇ ਵੀ ਆ ਰਿਹਾ। The eighth C P C will make its recommendation on the various issues viz pay, allowances, pension, ਇੱਥੇ ਪੈਨਸ਼ਨ ਸ਼ਬਦ ਜਿਹੜਾ ਉਹਨਾਂ ਨੇ ਸਪੈਸ਼ਲੀ ਸ਼ਬਦ ਕੀਤਾ, of the central government EMPLOYEES, ਭਾਵ ਕੇਂਦਰ ਸਰਕਾਰ ਦੇ ਕਰਮਚਾਰੀਆਂ ਤੇ ਪੈਨਸ਼ਨਰਾਂ ਦੇ ਜਿਹੜੇ ਉਹਨਾਂ ਦੀ ਪੈਨਸ਼ਨ, ਤਨਖਾਹ ਤੇ ਅਲਾਉਂਸਸ, ਉਹਨੂੰ ਜਿਹੜਾ ਪੇ ਕਮਿਸ਼ਨ ਦੇ ਵਿੱਚ ਰਿਵਾਈਜ਼ ਕੀਤਾ ਜਾਊਗਾ। ਇਹ ਜਿਹੜਾ ਤੌਖਲਾ ਸੀ, ਚਿੰਤਾ ਸੀ ਭਾਰਤ ਦੇ ਸਾਰੇ ਕੇਂਦਰੀ ਪੈਨਸ਼ਨਰਾਂ ਦੇ ਅੰਦਰ, ਪੈਨਸ਼ਨ ਜਿਹੜੀ ਉਹ ਰਿਵਾਈਜ਼ ਕੀਤੀ ਜਾਏਗੀ ਜਾਂ ਨਹੀਂ, ਸੋ ਇਹਦਾ ਜਿਹੜਾ ਕਲੀਅਰ ਜਵਾਬ ਸਰਕਾਰ ਵੱਲੋਂ ਕਰ ਦਿੱਤਾ ਗਿਆ ਕਿ ਪੈਨਸ਼ਨ ਨੂੰ ਵੀ ਰਿਵਾਈਜ਼ ਕੀਤਾ ਜਾਏਗਾ। ਇਹ ਦੋ ਜਿਹੜੇ ਜ਼ਰੂਰੀ ਸਵਾਲ ਸਾਡੇ ਦੇਸ਼ ਦੀ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਮੈਂਬਰ ਸਾਹਿਬਾਨਾਂ ਵੱਲੋਂ ਕੀਤੇ ਗਏ ਤੇ ਮਾਣਯੋਗ ਵਿੱਤ ਰਾਜ ਮੰਤਰੀ ਸਾਹਿਬ ਨੇ ਇਹਨਾਂ ਦੋਨਾਂ ਦੇ ਜਵਾਬ ਦਿੱਤੇ ਕਿ ਜਿਹੜਾ ਇੱਕ ਤੇ ਸਾਨੂੰ ਨਾਂਹਵਾਚਕ ਜਵਾਬ ਮਿਲਿਆ ਕਿ ਬੇਸਿਕ ਪੈਨਸ਼ਨ ਔਰ ਬੇਸਿਕ ਸੈਲਰੀ ਦੇ ਵਿੱਚ ਡੀਏ ਡੀਆਰ ਮਰਜ ਨਹੀਂ ਹੋਵੇਗਾ। ਹਾਂ, ਉਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜੇ ਮੰਨ ਲਓ ਡੇਢ ਸਾਲ ਤੱਕ ਪੇ ਕਮਿਸ਼ਨ ਲਾਗੂ ਨਹੀਂ ਹੁੰਦਾ ਤੇ ਤਬ ਤੱਕ ਜਿਹੜਾ ਡੀਏ ਇੱਥੇ ਥੋੜੀ ਖੜਾ ਰਹੇਗਾ, ਤਾਂ ਉਸ ਜਿਹੜੀ ਰਾਹਤ ਆ ਉਹ ਮੁਲਾਜ਼ਮਾਂ ਨੂੰ ਕਿਵੇਂ ਮਿਲੇਗੀ ਜਿਹੜਾ ਜਿਹੜੀ ਮਹਿੰਗਾਈ ਵੱਧ ਰਹੀ ਹੈ? ਸੋ ਉਹਦੇ ਸਬੰਧ ਵਿੱਚ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ ਕਿ ਊਠ ਜਿਹੜਾ ਕਿਸ ਕਰਵਟ ਬੈਠਦਾ, ਸਰਕਾਰ ਇਹਦੇ ਸਬੰਧ ਵਿੱਚ ਕੀ ਫੈਸਲਾ ਲੈਂਦੀ ਹੈ। ਤੇ ਤੀਜੀ ਜਿਹੜੀ ਜ਼ਰੂਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿਹੜਾ ਡੀਏ ਪਹਿਲਾਂ ਤਿੰਨ ਪਰਸੈਂਟ ਵਧਿਆ ਸੀ, ਪਚਵੰਜਾ ਤੋਂ ਅਠਵੰਜਾ ਪਰਸੈਂਟ ਹੋ ਗਿਆ ਸੀ। ਹੁਣ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇਹ ਉਮੀਦ ਹੈ ਕਿ ਤਿੰਨ ਪਰਸੈਂਟ ਵੱਧ ਕੇ ਜਿਹੜਾ ਇਕਾਹਠ ਪਰਸੈਂਟ ਹੋ ਜਾਏਗਾ, ਪਰ ਜਿਹੜੇ ਅੰਕੜੇ ਸਾਹਮਣੇ ਆ ਰਹੇ ਨੇ ਮਹਿੰਗਾਈ ਦਰ ਦੇ, ਉਹ ਪਹਿਲਾਂ ਨਾਲੋਂ ਘੱਟ ਜਿਹੜੇ ਪੇਸ਼ ਕੀਤੇ ਜਾ ਰਹੇ ਨੇ, ਤਾਂ ਉਹਦੇ ਅਨੁਸਾਰ ਜਿਹੜਾ ਡੀਏ ਡੀਆਰ ਹੈ ਉਹ ਹੁਣ ਤਿੰਨ ਪਰਸੈਂਟ ਨਹੀਂ, ਉਹ ਦੋ ਪਰਸੈਂਟ ਹੀ ਵਧਣ ਦੀ ਉਮੀਦ ਹੈ। ਸੋ ਇਹ ਤਿੰਨ ਜਾਣਕਾਰੀਆਂ ਮੈਂ ਤੁਹਾਡੇ ਸਭਨਾਂ ਦੇ ਨਾਲ, ਜਿਹੜੇ ਕੇਂਦਰੀ ਕਰਮਚਾਰੀ ਨੇ, ਖਾਸ ਕਰਕੇ ਡਿਫੈਂਸ ਖਾਸ ਕਰਕੇ ਡਿਫੈਂਸ EMPLOYEES ਅਤੇ ਪੈਨਸ਼ਨਰ, ਫੈਮਿਲੀ ਪੈਨਸ਼ਨਰ, ਉਹਨਾਂ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਜਿਵੇਂ ਜਿਵੇਂ ਵੀ ਅੱਠਵੇਂ ਪੇ ਕਮਿਸ਼ਨ ਦੇ ਸਬੰਧ ਵਿੱਚ ਕੋਈ ਜ਼ਰੂਰੀ ਜਾਣਕਾਰੀ ਮੇਰੇ ਕੋਲ ਆਏਗੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ। ਪਰ ਫਿਰ ਵੀ ਬੜੇ ਵੀਰ ਫੋਨ ਕਰਦੇ ਨੇ, ਮੈਸੇਜ ਕਰਦੇ ਨੇ, ਹੌਸਲਾ ਰੱਖੋ, ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਬੜਾ ਕੁਝ ਚੱਲ ਰਿਹਾ। ਕਈ ਸਰਕਾਰ ਦੇ ਚੈਨਲ ਨੇ, ਸਰਕਾਰ ਦੇ IT cell ਨੇ ਚਲਾਏ ਨੇ, ਉਹ ਹਰ ਘੰਟੇ ਬਾਅਦ ਕੋਈ ਨਾ ਕੋਈ ਵੀਡੀਓ ਸਰਕਾਰ ਦੇ ਹੱਕ ਦੇ ਵਿੱਚ ਜਿਹੜੀਆਂ ਪਾਉਂਦੇ ਰਹਿੰਦੇ ਨੇ। ਤੇ ਅਠਾਰਾਂ ਮਹੀਨੇ ਦਾ ਡੀਆਰ ਜਿਹੜਾ ਕਰੋਨਾ ਵੇਲੇ ਦਾ, ਉਹਦੇ ਬਾਰੇ ਵੀ ਹਜੇ ਤੱਕ ਸਰਕਾਰ ਨੇ ਕੋਈ ਜਿਹੜਾ ਉਹ ਆਪਣਾ ਪੱਖ ਸਪਸ਼ਟ ਨਹੀਂ ਕੀਤਾ। ਸੋ ਉਹ ਆਪਾਂ ਮੈਨੂੰ ਲੱਗਦਾ ਨਾ ਹੀ ਸਮਝੀਏ, ਮਿਲ ਗਿਆ ਤਾਂ ਬੜੀ ਚੰਗੀ ਗੱਲ ਆ, ਖੁਸ਼ੀ ਹੋਏਗੀ, ਨਹੀਂ ਤਾਂ ਸਾਨੂੰ ਨਿਰਾਸ਼ਾ ਨਹੀਂ ਹੋਏਗੀ ਜੇ ਅਸੀਂ ਉਮੀਦ ਲਾ ਕੇ ਬੈਠਾਂਗੇ। ਸੋ ਇਹ ਜਿਹੜੇ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਸੀ, ਵੱਧ ਤੋਂ ਵੱਧ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ। ਇਸ PUNJAB GYAN DARPAN channel ਤੇ ਤੁਸੀਂ ਲਗਾਤਾਰ ਵੀਡੀਓ ਵੇਖਦੇ ਰਹੋ, ਤੁਹਾਡੀ ਜਾਣਕਾਰੀ ਹਿੱਤ ਆਪਾਂ ਵੀਡੀਓ ਇੱਥੇ ਸਾਂਝੀਆਂ ਕਰਦੇ ਰਵਾਂਗੇ। ਅੱਜ ਦੀ ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।